Punjabi singer Raka, ਜਿਨ੍ਹਾਂ ਨੇ ਲਾਈਵ ਆ ਕੇ ਆਪਣੇ ਆਪ ਨੂੰ ਕੀਤਾ ਡਿਫੈਂਡ। ਉਹਨਾਂ ਦੇ ਗਾਣੇ ਸਵਾਦ ਅਤੇ karanaujla ਦਾ ਗਾਣਾ ਪੁਆਇੰਟ ਆਫ View the composition ਜਮਾ ਹੀ ਸੇਮ ਸੀਗਾ, ਜਿਸ ਤੇ ਲਾਈਵ ਆ ਕੇ ਉਹਨਾਂ ਨੇ ਸਫਾਈ ਦਿੱਤੀ, ਕਿਹਾ ਕਿ ਉਹਨਾਂ ਨੇ ਜਾਣਬੁੱਝ ਕੇ ਕੰਪੋਜੀਸ਼ਨ ਨਹੀਂ ਰਲਾਈ। ਜੇ ਹੁਣ ਰਲ ਗਈ ਹੈ ਤਾਂ ਭਾਵੇਂ ਸਟ੍ਰਾਈਕ ਕਰ ਦੇਵੇ, ਜੇ ਗਾਣਾ ਨਾ ਡਿਲੀਟ ਹੋਵੇ ਤਾਂ ਭਾਵੇਂ ਜੋ ਮਰਜ਼ੀ ਕਹਿਣਾ। ਸੁਣੋ ਹੋਰ ਕੀ ਕੀ ਕਿਹਾ ਲਾਈਵ ਆ ਕੇ ਰਾਕਾ ਨੇ।
ਮੇਰਾ ਸਹੁੰ ਲੱਗੇ ਮੈਂ ਝੂਠ ਨਹੀਂ ਮਾਰਦਾ, ਮੇਰਾ ਮਨ ਨਾ ਕੱਲ ਮੈਨੂੰ ਵੀਡੀਓ ਭੇਜੀ ਬੰਦੇ ਨੇ ਯਾਰ, ਮੈਨੂੰ ਬੰਦਾ ਮੇਰੀ ਔਕਾਤ ਦੱਸਦਾ ਪਿਆ ਕੀ ਆ, ਮੇਰੀ ਬੰਦਾ ਮੇਰੀ ਔਕਾਤ ਦੱਸਦਾ ਪਿਆ ਕੀ ਆ ਵੀ ਤੂੰ ਪੈਰ ਚੱਕ ਚੱਕ ਨਹੁੰ ਦਿਖਾਉਣਾ ਪਿਆ ਯਾਰ, ਤੈਨੂੰ ਪਤਾ ਮੈਂ ਕਿੱਦਾਂ ਆਇਆ ਇੱਥੇ, ਕਿਵੇਂ ਕੀਤਾ ਕੰਮ ਧੰਦਾ ਸਾਰਾ, ਤੂੰ ਮੇਰੀ ਔਕਾਤ ਕਿਵੇਂ ਦੱਸ ਸਕਦਾ? ਤੂੰ ਥੋੜ੍ਹੀ ਮੈਨੂੰ ਦਿੱਤਾ ਕੁਛ, ਮੈਂ ਤੇਰੇ ਕੋਲ ਲੈ ਕੇ ਖਾਧਾ ਕੁਛ, ਤੂੰ ਮੇਰੀ ਔਕਾਤ ਕਿਵੇਂ ਦੱਸ ਸਕਦਾ? ਮੇਰੇ ਹੰਕਾਰ ਨਾ ਇੱਥੇ ਕਿਸੇ ਦਾ ਨਹੀਂ ਰਹਿੰਦਾ ਹੁੰਦਾ ਵੀਰੋ, ਕਈ ਕਿਸੇ ਦੀ ਔਕਾਤ, ਕਿਸੇ ਦਾ ਲੈਵਲ ਕਿਹੜਾ ਹੈਗਾ ਕਿੰਨਾ ਨਹੀਂ ਹੈਗਾ। ਜੇ ਤੂੰ ਮੈਨੂੰ ਜਾਣਦਾ ਹੀ ਕੁਛ ਨਹੀਂ ਗਾ, ਜੇ ਤੂੰ ਮੈਨੂੰ ਮੰਨਦਾ ਹੀ ਕੁਛ ਨਹੀਂ ਗਾ, ਤੇ ਫਿਰ ਬੋਲਿਆ ਮੈਨੂੰ ਨਿਕਲਣ ਲੱਗਾ ਹੀ ਮੂੰਹ, ਫਿਰ ਬੋਲਿਆ ਕਾਹਤੋਂ? ਫਿਰ ਮੈਨੂੰ ਬੋਲਦਾ ਹੀ ਨਾ। ਜੇ ਮੈਂ ਤੇਰੇ ਲਈ ਹੈ ਹੀ ਕੁਛ ਨਹੀਂ ਗਾ ਤੇ ਬੋਲਿਆ ਕਿਉਂ ਹੈਗਾ? ਮੈਂ ਸਟ੍ਰਾਈਕ ਮਾਰਦਾ ਗਾਣੇ ਤੇ, ਸਿੱਧੀ ਗੱਲ ਆ, ਗਾਣਾ ਉਡਾ ਦਿੰਦਾ ਮੇਰਾ। ਤੁਹਾਡੇ ਤਾਂ ਤਾਮੇ ਜਾਮੇ ਵੀ ਵੱਡੇ ਆ, ਮਿੰਟ ਤੁਸੀਂ 2 ਸਕਿੰਟ ਚ ਗਾਣਾ ਉਡਾ। ਚਾਰਾ ਬੰਦੇ ਯਾਰ ਜਲੀਲ ਕਿਉਂ ਕਰਦੇ ਆ ਬੰਦੇ ਨੂੰ? ਤੁਹਾਨੂੰ ਨੀ ਪਤਾ ਅਗਲੇ ਬੰਦੇ ਦਾ ਕਰੀਅਰ ਕਿਵੇਂ ਬੰਦੇ ਨੇ ਬਣਾਇਆ ਹੋਊ। ਉਸ ਤੋਂ ਬਾਅਦ ਫਿਰ ਤੂੰ ਮੇਰੀ ਔਕਾਤ ਦੱਸੀ ਜਾਂਦਾ ਯਾਰ ਵੀ ਪੈਰ ਪੈਰਾਂ ਦੇ ਬਰਾਬਰ ਹੈ ਯਾਰ, ਸਾਰੀ ਦੁਨੀਆ ਘੁੰਮ ਲਈ ਯਾਰ, ਤੁਸੀਂ ਇੰਨਾ ਕੁਛ ਕਰ ਲਿਆ ਮਾੜਾ ਮੋਟਾ ਕੀ ਆ, ਅਗਲ ਨੂੰ ਹੱਥ ਹੁੱਥ ਮਾਰੋ ਮਾੜਾ ਮੋਟਾ, ਕੀ ਸਿੱਖਿਆ ਹੀ ਕੁੱਖ ਨਹੀਂ, ਘੁੰਮ ਫਿਰ ਕੇ ਵੀ ਯਾਰ ਕੀ ਕਰਦਾ ਪਿਆ, ਲੱਤਾਂ ਚੱਕ ਚੱਕ ਪੈਰ ਦਿਖਾਲਦਾ ਪਿਆ ਯਾਰ ਮੈਨੂੰ। ਮੈਂ ਤੇਰੇ ਏਡੇ ਕੀ ਮਾਂ ਮਾਰ ਲਏ ਦੱਸ, ਮੈਂ ਕਿਹਾ ਤਾਂ ਕਿਸੇ ਨੂੰ ਕੁਛ ਯਾਰ ਏਡਾ। ਮੈਨੂੰ ਤਾਂ ਐਂ ਕਰਦੇ ਆ ਵੀ ਬਸ ਹੁਣ ਮੈਂ ਗਾਣੇ ਗੂਣੇ ਨਹੀਂ ਦਿੰਦਾ ਕਿਸੇ ਨੂੰ, ਕੰਪਨੀ ਵਾਲਿਆਂ ਨੂੰ ਗਾਣੇ ਨਹੀਂ ਦਿੰਦਾ, ਉਹ ਮੈਨੂੰ ਐਂ ਕਰਦੇ, ਇੰਡਸਟਰੀ ਦਾ ਐਂ ਕਰਦੇ ਆ ਵੀ ਜਿੱਦਾਂ ਮੇਰੀ ਕੋਈ ਥਾਂ ਹੀ ਨਹੀਂ ਹੁੰਦੀ। ਮੈਂ ਆਪ ਚਲਾਏ ਆ ਵੀਰੋ ਗਾਣੇ, ਆਪ ਪੈਸੇ ਕਮਾ ਕੇ ਆਪ ਲਾਏ ਆ, ਬਾਕੀਆਂ ਕੋਲ ਨਹੀਂ ਪੈਸੇ ਕਿਸੇ ਤੋਂ ਲਵਾ ਲਏ, ਗਾਣੇ ਚਲਾ ਲਏ ਤੇ ਮੁੜ ਕੇ ਬਸ ਐਂ ਕਹੀ ਜਾ ਵੀ ਅਸੀਂ ਅਸੀਂ ਆ। ਇੰਨਾ ਹੰਕਾਰ ਨਹੀਂ ਵੀਰੇ, ਹੰਕਾਰ ਟੁੱਟ ਜਾਂਦਾ ਹੁੰਦਾ ਵੀਰੇ। ਰਾਵਣ ਵਰਗੇ ਤਾਂ ਟੁੱਟ ਗਿਆ ਸੀ ਜਿਹਨੂੰ ਚਾਰੇ ਵੈਦ ਆਉਂਦੇ ਸੀ। ਮੈਨੂੰ ਨਾ ਕਿਸੇ ਨੇ ਫੋਟੋ ਦਿਖਾਈ, ਫਿਰ ਮੈਂ ਆਪ ਬੜਾ ਖੁਸ਼ ਹੋਇਆ ਹਾਂ ਦੇਖ ਕੇ। ਮੈਂ ਕਿਹਾ ਯਾਰ ਇਹ ਇੱਕ ਕਲਾਕਾਰ ਆ, ਉਹ ਇੱਕ ਵਧੀਆ ਮੁਕਾਮ ਤੇ ਆ ਨਾ, ਵੀ ਉਹ ਤੈਨੂੰ ਐ ਮਜ਼ਾਕ ਜਿਹਾ ਕੀਤਾ ਮੇਰੇ ਨਾਲ, ਮੈਨੂੰ ਚੱਲ ਮੈਂ ਖੁਦ ਬੜਾ ਖੁਸ਼ ਹੋਇਆ ਹਾਂ ਵੀਰੋ ਦੇਖ ਕੇ। ਮੈਂ ਕਿਹਾ ਚੱਲ ਯਾਰ ਆਪਸੀ ਗੱਲਾਂ ਬਾਤਾਂ ਨਾ ਚੱਲਦੀਆਂ ਰਹਿੰਦੀਆਂ ਹੁੰਦੀਆਂ। ਮੈਂ ਕਿਹਾ ਇੱਦਾਂ ਦੀ ਹੈਲਥੀ ਹੈਲਥੀ ਜਿਹੀ ਚੀਜ਼ ਹੋਵੇ ਨਾ, ਬੰਦੇ ਨੂੰ ਵੀਰ ਕੋਈ ਐਡਾ ਚੱਕਰ ਨਹੀਂ ਲੱਗਦਾ ਵੀ ਚੱਲ ਕੋਈ ਨਹੀਂ ਯਾਰ ਪਾਤੀ। ਮੈਂ ਆਪ ਬੜਾ ਹੱਸਿਆ ਹਾਂ ਦੇਖ ਕੇ ਫੋਟੋ। ਮੈਂ ਕਿਹਾ ਰਾਕਿਆ ਵਾਲ ਹੀ ਇੱਦਾਂ ਦੇ ਕਰਾ ਲੈਂਦੇ, ਹੁਣ ਮੈਂ ਤਾਂ ਇਹ ਵੀ ਕਰਾਉਣ ਫਿਰਦਾ ਹਾਂ। ਮੈਨੂੰ ਵਧੀਆ ਬੜੇ ਲੱਗੇ, ਉਹ 5-6 ਰੰਗ ਸੀਗੇ ਨਾ ਵਿੱਚ ਉਹਦੇ। ਮੈਂ ਕਿਹਾ ਚੱਲ ਇੱਦਾਂ ਦੇ ਕਰਾ ਲੈਂਦੇ ਵੀ ਵਧੀਆ ਚੀਜ਼ ਆ।
ਤੇ ਬੜਾ ਹੋਇਆ। ਤੇ ਮੈਂ ਉਦੋਂ ਵੀਰੇ ਸੋਚਿਆ ਨਹੀਂ ਕੁਛ, ਮੈਂ ਕਿਹਾ ਚੱਲ ਯਾਰ ਅਗਲੇ ਨੇ ਕਹਿ ਤਾ, ਮੈਂ ਕਹਿ ਤਾ, ਗੱਲ ਠੀਕ ਆ, ਓਕੇ ਆ। ਹੁਣ ਨਾ ਆਪਾਂ ਇਹਨਾਂ ਕੀ ਚੀਜ਼ਾਂ ਤੋਂ ਲੈਣਾ ਆ। ਇੱਕ ਵਧੀਆ ਬੰਦਾ ਮੁਕਾਮ ਤੇ ਆਪਣੇ ਬਾਰੇ ਬੋਲਦਾ ਪਿਆ, ਇੰਨਾ ਹੀ ਬੰਦੇ ਨੂੰ ਐ ਹੋ ਜਾਂਦਾ ਆ ਵੀ ਚੱਲ ਯਾਰ ਬੋਲਤਾ ਠੀਕ ਆ।